ਬ੍ਰੇਕ ਤੋਂ ਬਾਅਦ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਾਂਗੇ। ਅੰਮ੍ਰਿਤਸਰ ਦੇ ਡੇਰਾ ਗਿਆਨੀ ਅਮੀਰ ਚੰਦ ਦੇ ਸੇਵਾ ਪੰਥੀ ਸੰਪਰਦਾਇ ਦੇ ਵੱਲੋਂ ਗਿਆਨੀ Harpreet Singh ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਦੱਸਦੇ ਕਿ ਡੇਰਾ ਗਿਆਨੀ ਅਮੀਰ ਚੰਦ ਦੇ ਮੁਖੀ ਦੀ ਚੋਣ ਦੇ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਡੇਰੇ ਦਾ ਪ੍ਰਬੰਧ ਚਲਾਉਣ ਦੇ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮੁਖੀ ਦੀ ਚੋਣ ਕਰਵਾਉਣ, ਕਿਉਂਕਿ ਡੇਰੇ ਦੇ ਮੁਖੀ ਮਹੰਤ ਮੱਖਣ ਦਾਸ ਦੇ ਅਕਾਲ ਚਲਾਣੇ ਤੋਂ ਬਾਅਦ ਮੁਖੀ ਦੀ ਚੋਣ ਦੇ ਲਈ ਵਿਵਾਦ ਖੜਾ ਹੋ ਗਿਆ। ਸੋ ਇਸ ਵਿਵਾਦ ਨੂੰ ਕਿਸ ਤਰ੍ਹਾਂ ਸ਼ਾਂਤ ਕਰਵਾਇਆ ਜਾਏ, ਹੁਣ ਇੱਕ ਹੋਰ ਮੁਖੀ ਦੀ ਲੋੜ ਹੋਏਗੀ ਤੇ ਇਸ ਦੇ ਲਈ ਉਹਨਾਂ ਦੇ ਵੱਲੋਂ ਮੰਗ ਪੱਤਰ ਜੋ ਹੈ ਉਹ ਸੌਂਪਿਆ ਗਿਆ ਹੈ ਤੇ ਖਾਸ ਤੌਰ ਤੇ ਕਿਹਾ ਗਿਆ ਕਿ ਡੇਰਾ ਦਾ ਪ੍ਰਬੰਧ ਜੋ ਹੈ ਉਹ ਚਲਾਉਣ ਦੇ ਲਈ ਜਥੇਦਾਰ ਸਾਹਿਬ ਇੱਕ ਮੁਖੀ ਦੀ ਚੋਣ ਕਰਵਾਉਣ।
ਮਹੰਤ ਮੱਖਣ ਸਿੰਘ ਜੀ ਉੱਤੇ ਚਲਾਣਾ ਕਰ ਗਏ ਨੇ। ਸੇਵਾ ਪੰਥੀ ਸਨ, ਸੇਵਾ ਪੰਥੀਆਂ ਦੀ ਉਹ ਜਾਇਦਾਦ ਹੈ। ਅਸੀਂ ਬੇਨਤੀ ਕਰਨ ਆਏ ਹਾਂ ਕਿ ਕੁਝ ਲੋਕ ਜਿਹੜੇ ਮਹੰਤ ਮੱਖਣ ਸਿੰਘ ਦੇ ਲੜਕੇ ਨੂੰ ਸੰਸਕਾਰ ਵਾਲੇ ਦਿਨ ਸਰੀਰ ਹਜੇ ਇਸ਼ਨਾਨ ਹੀ ਕੀਤਾ ਸੀ, ਉੱਤੇ ਪੱਗ ਬੰਨ੍ਹਣ ਲੱਗ ਪਏ। ਅਸੀਂ ਸੇਵਾ ਪੰਥੀ ਕੋਲ ਖੜ੍ਹੇ, ਕਿਸੇ ਨੇ ਸਾਨੂੰ, ਅਸੀਂ ਕਿਹਾ ਸੀ ਇਹ ਨਹੀਂ ਹੋਣ ਦੇਣਾ, ਲੇਕਿਨ ਉਹਨਾਂ ਨੇ ਸਾਨੂੰ ਘੂਰੀਆਂ ਵੱਟੀਆਂ, ਬਹੁਤ ਕੁਝ ਕਿਹਾ। ਤੇ ਬੇਨਤੀ ਹੈ ਕਿ ਸਾਡਾ ਇੱਕ ਸੁਣਾਈ ਕੀਤੀ ਜਾਵੇ, ਉਹ ਪ੍ਰਾਪਰਟੀ ਸਾਡੇ ਸੇਵਾ ਪੰਥੀਆਂ ਨੂੰ ਵਾਪਸ ਦਵਾਈ ਜਾਵੇ, ਮਹੰਤ ਜਿਹਨੂੰ ਮਰਜ਼ੀ ਬਣਾਇਆ ਜਾਵੇ ਔਰ ਅਕਾਲ ਤਖਤ ਸਾਹਿਬ ਜੋ ਡਿਸਾਈਡ ਕਰੇਗਾ ਅਸੀਂ ਉਸ 'ਤੇ ਫੁੱਲ ਚੜਾਵਾਂਗੇ।